ਕਮਿਸ਼ਨਰ ਰੇਟ ਪੁਲਿਸ ਅੰਮ੍ਰਿਤਸਰ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਅਤਵਾਦੀ ਮਾਡਿਊਲ ਦਾ ਪਰਦਾਫਾਸ਼ ਕੀਤਾ ਵੱਡੀ ਟਾਰਗੇਟ ਕਿਲਿੰਗ ਘਟਨਾ ਹੋਣ ਤੋਂ ਰੋਕੀ ਆਓ ਵਖੀਏ ਪੂਰੀ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਸਪੈਸ਼ਲ ਟੈਰਰਿਸਟ ਔਰ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਪੰਜ ਦੋਸ਼ੀਏ ਚ ਗ੍ਰਿਫਤਾਰ ਕੀਤੇ ਗਏ ਔਰ ਬਹੁਤ ਵੱਡੀ ਇੱਕ ਟਾਰਗੇਟ ਕਿਲਿੰਗ ਜੋ ਪਲਾਨ ਕਰ ਰਹੇ ਸੀਗੇ ਔਰ ਉਸ ਦੇ ਮੁਤਾਬਕ ਏਰੀਆ ਦੇ ਵਿੱਚ ਉਹ ਜਿਹੜੀ ਉਹਦੀ ਰੋਕਥਾਮ ਹੋਈ ਹੈ ਅਵਰਟ ਹੋਈ ਹੈ ਇਹ ਸਾਰਾ ਟੈਰਰਿਸਟ ਨੈਟਵਰਕ ਜਿਹੜਾ ਹੈਗਾ ਲੰਡਾ ਹਰੀਕਾ ਸੱਤਾ ਨਸ਼ਹਿਰਾ ਉਹਨਾਂ ਨੇ ਅੱਗੇ ਇਹਨਾਂ ਦੇ ਫੋਰਨ ਹੈਂਡਲਰਸ ਨਾਲ ਜਿਹੜੀ ਟਾਈ ਅਪ ਕਰਾਇਆ ਔਰ ਪੰਜ ਦੋਸ਼ੀਏ ਚ ਫੜੇ ਗਏ ਨੇ ਕਰਨਦੀਪ ਇਹ ਸ੍ਰੀਆਲੀ ਦਾ ਤਰਨਤਰਨ ਦਾ ਔਰ ਪਹਿਲਾਂ ਵੀ ਇਹਦੇ ਖਿਲਾਫ ਇੱਕ ਹੀਰੋਇਨ ਦਾ ਮਕਦਮਾ ਹੈ ਤੇ ਆਰਮਜ਼ੈਕਟ ਦਾ ਮਕਦਮਾ ਹੈ। ਔਰ ਇਹਦੇ ਨਾਲ ਜਿਹੜੇ ਬੰਦੇ ਸੀਗੇ ਗੁਰਸੇਵਕ ਅਰਸ਼ਦੀਪ, ਅਮਰਤਪਾਲ ਤੇ ਇੱਕ ਜਿਹੜਾ ਜੂਵਿਨਾਈਲ ਹੈ। ਉਹ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਏਡਵਿਨ ਪੁਲਿਸ ਨੇ ਪਹਿਲਾਂ ਇੱਕ ਗ੍ਰਿਫਤਾਰ ਕੀਤੇ ਗੁਰਸੇਵਕ ਅਰਸ਼ਦੀਪ ਤੇ ਅਮਰਤਪਾਲ ਤੇ ਨਾਲ ਉਹਨਾਂ ਦੇ ਜੂਵਿਨਾਈਲ। ਇਹਨਾਂ ਤੋਂ ਕਾਰਤੂਸ ਬਰਾਮਦ ਹੋਏ ਜਿਹੜੇ ਇਹ ਦੇਣ ਆ ਰਹੇ ਸੀ ਕਰਨਦੀਪ ਨੂੰ। ਔਰ ਉਹਦੇ ਚ ਜਿਹੜੀ ਟੋਟਲ ਰਿਕਵਰੀ ਹੈ ਉਹ ਇੱਕ ਗਲੌਕ ਪਿਸਟਲ ਹੈ ਜਿਹੜਾ ਇਹ ਤੋਂ ਕਰਨਦੀਪ ਤੋਂ ਬਰਾਮਦ ਹੋਇਆ 13 ਲਾਈਵ ਕਾਟਰਜ ਨੇ ਤੇ ਦੋ ਐਮਪਟੀ ਸ਼ੈਲ ਨੇ ਏ ਡਿਵੀਜ਼ਨ ਦੀ ਪੁਲਿਸ ਜਦੋਂ ਕਰਨਦੀਪ ਦੀ ਭਾਲ ਕਰਨ ਲੱਗੀ ਤਾਂ ਇਹਨਾਂ ਨੂੰ ਇਤਲਾਹ ਮਿਲ ਕੇ ਕੋਟ ਖਾਲਸਾ ਏਰੀਆ ਪੀਐਸ اسلامਾਬਾਦ ਚ ਬੋੜੀ ਸਾਹਿਬ ਗੁਰਦੁਆਰੇ ਦੇ ਕੋਲ ਇੱਕ ਪੱਠਾ ਹੈ ਉੱਥੇ ਪਿੱਛਾ ਕਰਦੇ ਕਰਦੇ ਉੱਥੇ ਪਹੁੰਚੇ ਜਦੋਂ ਇਹਨੂੰ ਪਾ ਪੁਲਿਸ ਅਰੈਸਟ ਕਰਨ ਗਈ ਤੇ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਜਿਹੜੇ ਜਵਾਬੀ ਫਾਇਰ ਚ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰ ਕੀਤਾ ਗਿਆ ਜੋ ਇਹਦੇ ਇੰਜਰਡ ਹੋਇਆ ਹੈ ਇਹਨੂੰ ਹਸਪੀਟਲ ਲਿਜਾਇਆ ਗਿਆ ਜਿੱਥੇ ਇਹਦਾ ਟ੍ਰੀਟਮੈਂਟ ਕੀਤਾ ਜਾ ਰਿਹਾ ਜੇ ਇਹਨਾਂ ਦੀ ਟੋਟਲ ਜਿਹੜਾ ਓਵਰਆਲ ਵਿਊ ਦੇਖੀਏ ਇਸ ਕੇਸ ਦਾ ਉਹ ਇਹ ਹੈ ਕਿ ਬਹੁਤ ਛੋਟੇ ਲਾਲਚਾਂ ਪਿੱਛੇ ਇਹ ਬੱਚੇ ਜਿਹੜੇ ਆ ਔਰ ਛੋਟੀ ਉਮਰ ਦੇ ਬੱਚੇ ਸਾਰੇ ਬੱਚੇ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਹੈਗੇ ਔਰ ਮੇਲ ਮੁਲਜ਼ਮ ਜਿਹੜਾ ਕਰਨਦੀਪ ਹੈ ਇਹਨੂੰ ਕਲੌਕ ਪਿਸਟਲ ਸੀ ਇਹਦੇ ਕੋਲ ਕਾਰਤੂਸੇ ਤਿੰਨ ਬੰਦੇ ਦੇਣ ਆਏ ਇਹਨਾਂ ਨੂੰ ਲੱਗ ਭੇਜਿਆ ਗਿਆ ਔਰ ਇਹਦੇ ਚ ਕਟਆਊਟ ਬਹੁਤ ਰੱਖੇ ਗਏ ਕਿ ਜਿਵੇਂ ਇੱਕ ਨੂੰ ਦੂਜੇ ਦਾ ਨਹੀਂ ਪਤਾ ਇੱਕ ਨੂੰ ਪਿਸਟਲ ਲੈ ਦੂਜੇ ਕਾਰਤੂਸੋਂ ਦੇ ਦੇ ਕੇ ਗਏ ਸੀ ਕਿ ਉਹਨਾਂ ਤੋਂ ਕੁਝ ਬਰਾਮਦਗੀਆਂ ਉਦੋਂ ਹੋਈਆਂ ਬਾਕੀ ਉਹ ਉਹਨੇ ਹੋਰੋਂ ਨੂੰ ਦੇ ਕੇ ਤੇ ਉਹ ਕਿਲਿੰਗ ਕਰਾਉਣੀ ਸੀ ਤੇ ਇਸ ਕਰਕੇ ਇਹਨੂੰ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਟੈਰਰ ਮੋਡਿਊਲ ਕਹਿ ਸਕਦੇ ਆ ਤੇ ਜਿਸ ਨਾਲ ਕਿ ਟਾਰਗੇਟ ਕਿਲਿੰਗ ਅਵਰਟ ਹੋਈ ਹੈ ਸੋ ਇਹਦੇ ਚ ਡੀਸੀਪੀ ਸਾਡੇ ਰਵਿੰਦਰਪਾਲ ਜੀ ਸ਼ੀਤਲ ਜੀ ਸਾਡੇ ਏਸੀਪੀ ਜਸਰੂਪ ਬਾਤ ਮੈਡਮ ਏ ਡਿਵੀਜ਼ਨ ਐਸਐਚਓ ਅਮਨ ਔਰ ਜਿਹੜੇ ਕੋਟ ਖਾਲਸਾ ਇੰਚਾਰਜ ਗੁਰਜੀਤ ਔਰ ਗੁਰਜਿੰਦਰ ਜਿਹੜੇ ਬੱਸ ਸਟੈਂਡ ਇੰਚਾਰਜ ਨੇ ਸਾਰੀ ਟੀਮ ਨੇ ਬੜਾ ਅੱਛਾ ਰੋਲ ਪਲੇ ਕੀਤਾ ਔਰ ਇਹਦੇ ਚ ਅੱਗੇ ਅਸੀਂ ਫਰਦਰ ਇਹ ਚ ਇਨਵੈਸਟੀਗੇਟ ਕਰ ਰਹੇ ਹਾਂ ਕਿਉਂਕਿ ਬਹੁਤ ਸਾਰੇ ਹੈਂਡਲਰ ਸਾਹਮਣੇ ਆਏ ਆ ਔਰ ਗਰੁੱਪ ਸਾਨੂੰ ਕਲੀਅਰ ਹੋ ਗਿਆ ਇਦੀ ਇੜੀ ਅੱਕੇ ਹੋਰ ਫਰਦਰ ਤਤਕਸ਼ ਕੀਤੀ ਜਾ ਰਹੀ ਹੈ ਔਰ ਕਰਨਦੀਪ ਤੋਂ ਹੋਰ ਵੀ ਡਿਟੇਲ ਵਿੱਚ ਕੁਝ ਖਿੱਚ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਕੀ ਟਾਰਗੇਟ ਦਿੱਤਾ ਸੀ ਕੀ ਕਰਨਾ ਸੀਗਾ ਔਰ ਅੱਗੇ ਵਾਸਤੇ ਕੀ ਪਲਾਨਿੰਗ ਸੀਗੀ ਸਾਰੇ ਗਰੁੱਪ ਦੀ ਉਹਦੇ ਉੱਤੇ ਤਤਕਸ਼ ਜਾਰੀ ਰਿਪੋਰਟਰ ਮਲਕੀਤ ਸਿੰਘ ਦੀ ਰਿਪੋਰਟ ਪੰਜਾਬੀ ਐਕਟੀਵਿਟੀ ਵੀ ਅੰਮ੍ਰਿਤਸਰ